ਹੈਲੋ ਫਰੈਂਡਸ, ਕੀ ਹਾਲ ਹੈ ਤੁਹਾਡਾ? ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਇੱਕ ਨਵੀਂ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਦਿਲ ਤੇ ਜ਼ੋਰ। ਆਓ ਸੁਣਦੇ ਹਾਂ ਕਹਾਣੀ ਦਿਲ ਤੇ ਜ਼ੋਰ। ਰੀਮਾ, ਮੈਨੂੰ ਜਲਦੀ ਜੂਸ ਦੇ ਦਿਓ, ਮੈਂ ਬਹੁਤ ਥੱਕਿਆ ਹੋਇਆ ਹਾਂ, ਆਸ਼ੀਸ਼ ਨੇ ਪਸੀਨਾ ਪੂੰਝਦੇ ਹੋਏ ਕਿਹਾ। ਹਾਂਜੀ, ਮੈਂ ਹੁਣੇ ਲੈ ਕੇ ਆਉਂਦੀ ਹਾਂ, ਰੀਮਾ ਨੇ ਕਿਹਾ ਅਤੇ ਰਸੋਈ ਵਿੱਚ ਚਲੀ ਗਈ। ਇਹ ਆਸ਼ੀਸ਼ ਦਾ ਰੋਜ਼ਾਨਾ ਦਾ ਕੰਮ ਸੀ। ਅਗਲੇ ਦਿਨ ਆਸ਼ੀਸ਼ ਨੇ ਕਿਹਾ, ਸੁਣੋ ਰੀਮਾ, ਮੇਰਾ ਕਾਲਜ ਦਾ ਦੋਸਤ ਮਨੀਸ਼ ਆਪਣੇ ਅਪਾਰਟਮੈਂਟ ਵਿੱਚ ਸ਼ਿਫਟ ਹੋ ਗਿਆ ਹੈ। ਉਹੀ ਦੋਸਤ ਜਿਸ ਦੇ ਬੇਟੇ ਦੇ ਜਨਮਦਿਨ ਪਾਰਟੀ ਤੇ ਸਾਡੇ ਤੋਂ ਨਹੀਂ ਜਾਇਆ ਗਿਆ ਸੀ। ਜਦੋਂ ਮੈਂ ਜਿਮ ਤੋਂ ਆ ਰਿਹਾ ਸੀ ਤਾਂ ਰਸਤੇ ਵਿੱਚ ਅੱਜ ਉਹ ਮੈਨੂੰ ਮਿਲਿਆ ਸੀ। ਆਸ਼ੀਸ਼ ਨੇ ਰੀਮਾ ਨੂੰ ਜਦੋਂ ਇਹ ਗੱਲ ਦੱਸੀ ਤਾਂ ਉਸ ਨੂੰ ਥੋੜ੍ਹਾ ਜਿਹਾ ਝਟਕਾ ਲੱਗਾ। ਮਨੀਸ਼ ਦੀ ਪਤਨੀ ਬਹੁਤ ਜ਼ਿਆਦਾ ਖੂਬਸੂਰਤ ਸੀ। ਰੀਮਾ ਨੇ ਕਿਹਾ, ਤੁਸੀਂ ਜਲਦੀ ਨਾਲ ਨਹਾ ਲਓ, ਮੈਂ ਨਾਸ਼ਤਾ ਬਣਾ ਕੇ ਲਿਆਉਂਦੀ ਹਾਂ। ਰੀਮਾ ਨੋਟ ਕਰ ਰਹੀ ਸੀ ਕਿ ਆਸ਼ੀਸ਼ ਇੰਨੀ ਦਿਨੀਂ ਜਿਮ 'ਚ ਜ਼ਿਆਦਾ ਸਮਾਂ ਬਤੀਤ ਕਰ ਰਹੇ ਹਨ। ਤਾਂ ਇੱਕ ਦਿਨ ਉਸਨੇ ਪੁੱਛਿਆ, ਕੀ ਗੱਲ ਹੈ, ਦੇਰ ਕਿਵੇਂ ਹੋ ਗਈ, ਅੱਜ ਕੀ ਖਾਸ ਹੈ? ਤੁਸੀਂ ਜਿਮ ਤੋਂ ਪਸੀਨੋ ਪਸੀਨੀ ਹੋ ਕੇ ਆਏ ਹੋ, ਫਿਰ ਵੀ ਤੁਹਾਡੇ ਚਿਹਰੇ ਤੇ ਇੱਕ ਵੱਖਰੀ ਹੀ ਖੁਸ਼ੀ ਨਜ਼ਰ ਆ ਰਹੀ ਹੈ। ਰੋਜ਼ਾਨਾ ਦੀ ਤਰ੍ਹਾਂ ਅੱਜ ਥਕਾਵਟ ਨਹੀਂ ਮਹਿਸੂਸ ਹੋ ਰਹੀ? ਰੀਮਾ ਨੇ ਵਿਅੰਗ ਜਿਹਾ ਕੱਸਦਿਆਂ ਆਸ਼ੀਸ਼ ਨੂੰ ਕਿਹਾ, ਕੀ ਮੈਂ ਹਰ ਰੋਜ਼ ਥਕਾਵਟ ਬਾਰੇ ਕਹਿੰਦਾ ਰਹਿੰਦਾ ਹਾਂ? ਕੀ ਆਪਣੇ ਆਪ ਨੂੰ ਫਿੱਟ ਰੱਖਣਾ ਇੰਨਾ ਆਸਾਨ ਹੈ? ਕਦੇ ਜਿਮ ਜਾ ਕੇ ਦੇਖ ਕਿ ਆਪਣੇ ਆਪ ਨੂੰ ਫਿੱਟ ਰੱਖਣ ਲਈ ਕਿੰਨੀ ਮਿਹਨਤ ਕਰਨੀ ਪੈਂਦੀ ਹੈ। ਮੇਰੇ ਵਾਂਗ ਪਹਿਲਾਂ ਦੋ ਬੱਚੇ ਪੈਦਾ ਕਰੋ, ਫਿਰ ਮੇਰੇ ਨਾਲ ਫਿਟਨੈਸ ਬਾਰੇ ਗੱਲ ਕਰਨਾ, ਰੀਮਾ ਨੇ ਕਿਹਾ। ਪਰ ਅੱਜ ਤੁਸੀਂ ਲੇਟ ਆਏ ਹੋ, ਕੋਈ ਖਾਸ ਗੱਲ? ਨਹੀਂ, ਕੁਝ ਖਾਸ ਨਹੀਂ, ਆਸ਼ੀਸ਼ ਨੇ ਕਿਹਾ। ਮੇਰੇ ਦੋਸਤ ਦੀ ਪਤਨੀ ਜੀਆ ਅੱਜ ਕੱਲ੍ਹ ਜਿਮ ਆਉਂਦੀ ਹੈ, ਇਸ ਲਈ ਸਾਨੂੰ ਕੁਝ ਸਮਾਂ ਗੱਲਾਂ ਕਰਨ ਵਿੱਚ ਲੱਗ ਗਿਆ ਸੀ। ਉਹ ਬਹੁਤ ਕਸਰਤ ਕਰਦੀ ਹੈ, ਇਹੀ ਕਾਰਨ ਹੈ ਕਿ ਉਹ ਇੰਨੀ ਫਿੱਟ ਹੈ। ਕੋਈ ਵੀ ਉਸ ਦੀ ਉਮਰ ਦਾ ਅੰਦਾਜ਼ਾ ਨਹੀਂ ਲਗਾ ਸਕਦਾ। ਇਹ ਕਹਿ ਕੇ ਆਸ਼ੀਸ਼ ਨਹਾਉਣ ਚਲਾ ਗਿਆ। ਰੀਮਾ ਨੂੰ ਆਸ਼ੀਸ਼ ਦੇ ਇਰਾਦੇ ਚੰਗੇ ਨਹੀਂ ਲੱਗ ਰਹੇ ਸਨ। ਹੁਣ ਇਹ ਨਿੱਤ ਦਾ ਕੰਮ ਬਣ ਗਿਆ ਸੀ। ਆਸ਼ੀਸ਼ ਹਰ ਰੋਜ਼ ਆਪਣੀ ਬੇਟੀ ਨੂੰ ਸਕੂਲ ਬੱਸ ਵਿੱਚ ਚੜ੍ਹਾਉਣ ਜਾਂਦਾ ਸੀ ਤੇ ਜੀਆ ਵੀ ਆਪਣੇ ਬੇਟੇ ਨੂੰ ਛੱਡਣ ਆਉਂਦੀ ਸੀ। ਅਕਸਰ ਦੋਵੇਂ ਗੱਲਾਂ ਕਰਦੇ ਰਹਿੰਦੇ ਤੇ ਦੇਰ ਹੋ ਜਾਂਦੀ। ਜਦੋਂ ਵੀ ਆਸ਼ੀਸ਼ ਸਵੀਮਿੰਗ ਪੂਲ ਤੇ ਜਾਂਦਾ ਤਾਂ ਜੀਆ ਉਸ ਨੂੰ ਉੱਥੇ ਮਿਲ ਜਾਂਦੀ। ਜਦੋਂ ਰੀਮਾ ਬਾਲਕੋਨੀ 'ਚੋਂ ਉਹਨਾਂ ਦੋਵਾਂ ਨੂੰ ਇਕੱਠੇ ਆਉਂਦਿਆਂ ਦੇਖਦੀ ਤਾਂ ਉਹ ਪਰੇਸ਼ਾਨ ਹੋ ਜਾਂਦੀ। ਕੁਝ ਦਿਨ ਪਹਿਲਾਂ ਅਪਾਰਟਮੈਂਟ ਵਿੱਚ ਨਵੇਂ ਸਾਲ ਦੀ ਪਾਰਟੀ ਸੀ। ਸਾਰੇ ਦੋਸਤ ਆਪਣੇ ਪਰਿਵਾਰ ਸਮੇਤ ਪਾਰਟੀ 'ਚ ਆਏ ਸਨ। ਜੀਆ ਨੂੰ ਦੇਖ ਕੇ ਆਸ਼ੀਸ਼ ਦੇ ਚਿਹਰੇ ਤੇ ਮੁਸਕਰਾਹਟ ਦੁੱਗਣੀ ਹੋ ਗਈ ਸੀ ਅਤੇ ਉਸ ਨੂੰ ਦੇਖ ਕੇ ਆਸ਼ੀਸ਼ ਉਹਨਾਂ ਕੋਲ ਚਲਾ ਗਿਆ ਤੇ ਆਪਣੀ ਪਤਨੀ ਦੀ ਜਾਣ ਪਹਿਚਾਣ ਕਰਵਾਉਣ ਲੱਗ ਪਿਆ।
ਇਹ ਮੇਰੇ ਸਭ ਤੋਂ ਚੰਗੇ ਦੋਸਤ ਹਨ, ਆਪਾਂ ਇਹਨਾਂ ਨਾਲ ਹੀ ਰਹਾਂਗੇ। ਜੀਆ ਨੂੰ ਕਹਿਣ ਲੱਗਾ, ਅੱਜ ਤੁਸੀਂ ਇੰਨੀ ਖੂਬਸੂਰਤ ਡਰੈਸ ਪਹਿਨ ਕੇ ਆਏ ਹੋ, ਤੁਹਾਡਾ ਫਿਗਰ ਕਿੰਨਾ ਵਧੀਆ ਹੋ ਗਿਆ ਹੈ। ਅਤੇ ਲੰਗੂਰ ਨੂੰ ਦੇਖੋ, ਉਹੀ ਕੱਪੜੇ ਇਹ ਦਫ਼ਤਰ ਵਿੱਚ ਪਾਉਂਦਾ ਹੈ ਅਤੇ ਪਾਰਟੀ ਵਿੱਚ ਵੀ ਉਹੀ ਪਾ ਕੇ ਆ ਗਿਆ ਹੈ। ਰੀਮਾ ਆਸ਼ੀਸ਼ ਨੂੰ ਘਸੀਟ ਕੇ ਉੱਥੋਂ ਲੈ ਗਈ। ਆਸ਼ੀਸ਼ ਰੀਮਾ ਦੇ ਨਾਲ ਸੀ, ਪਰ ਉਸ ਦੀਆਂ ਨਜ਼ਰਾਂ ਜੀਆ ਤੇ ਟਿਕੀਆਂ ਹੋਈਆਂ ਸਨ। ਜੀਆ ਵੀ ਆਸ਼ੀਸ਼ ਦੀ ਸੁਹਾਵਣੀ ਸ਼ਖਸੀਅਤ ਤੋਂ ਬਹੁਤ ਪ੍ਰਭਾਵਿਤ ਸੀ। ਇਸ ਲਈ ਜਦੋਂ ਵੀ ਆਸ਼ੀਸ਼ ਉਸ ਨੂੰ ਦੇਖਦਾ ਤਾਂ ਉਹ ਮੁਸਕਰਾ ਦਿੰਦੀ। ਉਸਦੇ ਆਪਣੇ ਪਤੀ ਨੂੰ ਕਿਸੇ ਚੀਜ਼ ਦਾ ਸ਼ੌਕ ਨਹੀਂ ਸੀ, ਨਾ ਤਾਂ ਉਹ ਕੱਪੜੇ ਅਤੇ ਨਾ ਹੀ ਜੁੱਤੇ ਚੰਗੀ ਤਰ੍ਹਾਂ ਪਾਉਂਦਾ ਸੀ, ਜਦੋਂ ਕਿ ਜੀਆ ਹਮੇਸ਼ਾ ਮੌਸਮ ਦੇ ਹਿਸਾਬ ਨਾਲ ਪਹਿਰਾਵਾ ਪਾਉਂਦੀ ਸੀ। ਇਸੇ ਲਈ ਆਸ਼ੀਸ਼ ਕਹਿੰਦਾ ਸੀ ਕਿ ਮਨੀਸ਼ ਦਾ ਹਾਲ ਤਾਂ ਲੰਗੂਰ ਦੇ ਹੱਥ ਵਿੱਚ ਅੰਗੂਰ ਆਉਣ ਦੇ ਬਰਾਬਰ ਹੈ। ਇੱਕ ਦਿਨ ਆਸ਼ੀਸ਼ ਨੇ ਮਨੀਸ਼ ਦੇ ਪਰਿਵਾਰ ਨੂੰ ਡਿਨਰ ਲਈ ਬੁਲਾਇਆ। ਰੀਮਾ ਕਹਿਣ ਲੱਗੀ, ਜੇ ਤੁਹਾਨੂੰ ਆਪਣਾ ਦੋਸਤ ਪਸੰਦ ਨਹੀਂ ਹੈ ਤਾਂ ਤੁਸੀਂ ਉਸ ਨੂੰ ਡਿਨਰ ਤੇ ਕਿਉਂ ਸੱਦ ਰਹੇ ਹੋ? ਆਸ਼ੀਸ਼ ਨੇ ਕਿਹਾ, ਚੰਗਾ ਨਹੀਂ ਲੱਗ ਰਿਹਾ, ਇੰਨੇ ਦਿਨ ਹੋ ਗਏ ਹਨ ਉਹਨਾਂ ਨੂੰ ਇੱਥੇ ਆਏ ਹੋਏ, ਅਸੀਂ ਇੱਕ ਵਾਰ ਵੀ ਉਸ ਨੂੰ ਆਪਣੇ ਘਰ ਨਹੀਂ ਬੁਲਾਇਆ। ਐਤਵਾਰ ਨੂੰ ਜੀਆ ਪੂਰੇ ਪਰਿਵਾਰ ਨਾਲ ਆਸ਼ੀਸ਼ ਦੇ ਘਰ ਸੀ। ਆਸ਼ੀਸ਼ ਪੂਰੀ ਦਿਲਚਸਪੀ ਨਾਲ ਜੀਆ ਨਾਲ ਗੱਲਾਂ ਕਰ ਰਿਹਾ ਸੀ। ਉਸਨੇ ਜੀਆ ਦੀ ਬਹੁਤ ਤਾਰੀਫ ਕੀਤੀ। ਰੀਮਾ ਇਸ ਸਭ ਤੋਂ ਖੁਸ਼ ਨਹੀਂ ਸੀ। ਮਨੀਸ਼ ਦਾ ਪਰਿਵਾਰ ਰਾਤ ਦਾ ਖਾਣਾ ਖਾਣ ਤੋਂ ਬਾਅਦ ਚਲਾ ਗਿਆ। ਉਹਨਾਂ ਦੇ ਜਾਣ ਤੋਂ ਬਾਅਦ ਆਸ਼ੀਸ਼ ਨੇ ਕਿਹਾ, ਜੀਆ ਨੇ ਆਪਣੇ ਬੱਚੇ ਦਾ ਬਹੁਤ ਵਧੀਆ ਢੰਗ ਨਾਲ ਪਾਲਣ ਪੋਸ਼ਣ ਕੀਤਾ ਹੈ। ਉਹ ਬਹੁਤ ਨਿਮਰਤਾ ਨਾਲ ਗੱਲ ਕਰਦਾ ਹੈ ਅਤੇ ਪੜ੍ਹਾਈ ਵਿੱਚ ਵੀ ਚੰਗਾ ਹੈ। ਅੱਗੋਂ ਰੀਮਾ ਨੇ ਕਿਹਾ, ਹਾਂ, ਮੇਰੇ ਵਿੱਚ ਹੀ ਕਮੀਆਂ ਹਨ। ਰੀਮਾ ਦਾ ਜਵਾਬ ਸੁਣ ਕੇ ਆਸ਼ੀਸ਼ ਚੁੱਪ ਹੋ ਗਿਆ। ਹੁਣ ਆਸ਼ੀਸ਼ ਦੇ ਘਰ ਅਕਸਰ ਜੀਆ ਬਾਰੇ ਗੱਲ ਹੁੰਦੀ ਰਹਿੰਦੀ ਸੀ, ਜੋ ਰੀਮਾ ਨੂੰ ਬਿਲਕੁਲ ਵੀ ਪਸੰਦ ਨਹੀਂ ਸੀ। ਉਸ ਨੂੰ ਲੱਗਾ ਜਿਵੇਂ ਜੀਆ ਨੇ ਆਸ਼ੀਸ਼ ਦੇ ਦਿਲ ਦਿਮਾਗ ਵਿੱਚ ਵਾਸ ਕਰ ਲਿਆ ਹੋਵੇ। ਦੂਜੇ ਪਾਸੇ ਜੀਆ ਵੀ ਅਕਸਰ ਮਨੀਸ਼ ਨਾਲ ਆਸ਼ੀਸ਼ ਬਾਰੇ ਗੱਲ ਕਰਦੀ ਰਹਿੰਦੀ ਸੀ। ਕਹਿੰਦੀ, ਤੇਰਾ ਦੋਸਤ ਆਸ਼ੀਸ਼ ਮੈਨੂੰ ਚੰਗਾ ਲੱਗਦਾ ਹੈ। ਉਹ ਹਰ ਸਮੇਂ ਹੱਸਦਾ ਰਹਿੰਦਾ ਹੈ। ਸੁਸਾਇਟੀ ਦੇ ਹਰ ਪ੍ਰੋਗਰਾਮ ਵਿੱਚ ਵੀ ਉਹ ਕਿੰਨਾ ਅੱਗੇ ਹੈ। ਹਰ ਪ੍ਰੋਗਰਾਮ ਵਿੱਚ, ਖੇਡਾਂ ਵਿੱਚ, ਸੱਭਿਆਚਾਰਕ ਪ੍ਰੋਗਰਾਮਾਂ ਵਿੱਚ ਉਸ ਦਾ ਨਾਮ ਚੱਲਦਾ ਹੈ। ਸ਼ਾਇਦ ਜੀਆ ਤੇ ਆਸ਼ੀਸ਼ ਇੱਕ ਦੂਜੇ ਨੂੰ ਦਿਲੋਂ ਪਿਆਰ ਕਰਨ ਲੱਗ ਪਏ ਸਨ। ਇਸੇ ਕਰਕੇ ਦੋਵੇਂ ਆਪੋ ਆਪਣੇ ਪਰਿਵਾਰ ਵਿੱਚ ਇੱਕ ਦੂਜੇ ਬਾਰੇ ਗੱਲਾਂ ਕਰਦੇ ਰਹਿੰਦੇ ਸਨ। ਮਨੀਸ਼ ਨੇ ਇਸ ਗੱਲ ਵੱਲ ਧਿਆਨ ਨਹੀਂ ਦਿੱਤਾ, ਕਿਉਂਕਿ ਉਹ ਆਪਣੀ ਹੀ ਦੁਨੀਆ ਵਿੱਚ ਮਗਨ ਸੀ। ਪਰ ਰੀਮਾ ਜੀਆ ਨਾਲ ਈਰਖਾ ਕਰਨ ਲੱਗ ਪਈ ਸੀ। ਉਹ ਆਪਣੇ ਬੱਚਿਆਂ ਨੂੰ ਜੀਆ ਦੇ ਬੱਚੇ ਨਾਲ ਨਾ ਖੇਡਣ ਲਈ ਕਹਿ ਦਿੰਦੀ। ਜਦੋਂ ਜੀਆ ਦਾ ਬੇਟਾ ਉਹਨਾਂ ਨੂੰ ਖੇਡਣ ਲਈ ਕਹਿੰਦਾ ਤਾਂ ਰੀਮਾ ਦੀ ਬੇਟੀ ਕਹਿ ਦਿੰਦੀ, ਨਹੀਂ ਮੰਮੀ ਮੈਨੂੰ ਡਾਂਟਣਗੇ। ਇੱਕ ਦਿਨ ਸਕੂਲ ਦੀ ਬੱਸ ਜਲਦੀ ਆ ਗਈ ਅਤੇ ਜੀਆ ਅਤੇ ਆਸ਼ੀਸ਼ ਦੇ ਬੱਚੇ ਸਕੂਲ ਬੱਸ ਵਿੱਚ ਨਾ ਚੜ੍ਹ ਸਕੇ। ਆਸ਼ੀਸ਼ ਨੇ ਕਿਹਾ, ਮੈਂ ਇਹਨਾਂ ਨੂੰ ਕਾਰ ਰਾਹੀਂ ਛੱਡ ਆਵਾਂਗਾ।
ਠੀਕ ਹੈ, ਜੀਆ ਨੇ ਕਿਹਾ। ਪਰ ਜੀਆ ਦਾ ਬੇਟਾ ਇਕੱਲਾ ਜਾਣ ਲਈ ਤਿਆਰ ਨਹੀਂ ਸੀ, ਇਸ ਲਈ ਜੀਆ ਵੀ ਉਹਨਾਂ ਦੇ ਨਾਲ ਕਾਰ ਦੀ ਪਿਛਲੀ ਸੀਟ ਤੇ ਬੈਠ ਗਈ। ਆਸ਼ੀਸ਼ ਨੇ ਕਿਹਾ, ਜੀਆ, ਤੁਸੀਂ ਫਰੰਟ ਸੀਟ ਤੇ ਆ ਸਕਦੇ ਹੋ, ਅਤੇ ਜੀਆ ਕਾਰ ਦੀ ਅਗਲੀ ਸੀਟ ਤੇ ਬੈਠ ਗਈ। ਜਦੋਂ ਰੀਮਾ ਦੀ ਇੱਕ ਫਰੈਂਡ ਨੇ ਇਹ ਗੱਲ ਰੀਮਾ ਨੂੰ ਦੱਸੀ ਤਾਂ ਉਸ ਦੇ ਹੋਸ਼ ਉੱਡ ਗਏ। ਉਸਨੇ ਅਗਲੇ ਦਿਨ ਆਸ਼ੀਸ਼ ਨੂੰ ਕਿਹਾ, ਅੱਜ ਤੋਂ ਬੱਚਿਆਂ ਨੂੰ ਸਕੂਲ ਬੱਸ ਵਿੱਚ ਚੜ੍ਹਾਉਣ ਲਈ ਮੈਂ ਜਾਇਆ ਕਰਾਂਗੀ, ਉੱਥੇ ਤੁਹਾਨੂੰ ਬਹੁਤ ਸਮਾਂ ਲੱਗ ਜਾਂਦਾ ਹੈ। ਆਸ਼ੀਸ਼ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਰੀਮਾ ਕੀ ਕਹਿਣਾ ਚਾਹੁੰਦੀ ਹੈ। ਜਦੋਂ ਬੱਸ ਸਟਾਪ ਤੇ ਗਈ ਤਾਂ ਉਸਨੇ ਜੀਆ ਨੂੰ ਤਾਨੇ ਮਾਰਨੇ ਸ਼ੁਰੂ ਕਰ ਦਿੱਤੇ। ਜੀਆ ਨੂੰ ਵੀ ਸਮਝਣ ਵਿੱਚ ਦੇਰ ਨਾ ਲੱਗੀ ਕਿ ਉਹ ਉਸ ਦੇ ਪਤੀ ਨਾਲ ਕਾਰ ਦੀ ਫਰੰਟ ਸੀਟ ਤੇ ਬੈਠੀ ਸੀ, ਇਸ ਲਈ ਰੀਮਾ ਅਜਿਹਾ ਕਰ ਰਹੀ ਹੈ। ਜੀਆ ਦੀਆਂ ਅੱਖਾਂ 'ਚ ਹੰਝੂ ਆ ਗਏ ਸਨ। ਉਹ ਚੁੱਪਚਾਪ ਆਪਣੇ ਬੇਟੇ ਨੂੰ ਬੱਸ ਵਿੱਚ ਚੜ੍ਹਾ ਕੇ ਉੱਥੋਂ ਚਲੀ ਗਈ। ਇੱਕ ਦਿਨ ਜਦੋਂ ਰੀਮਾ ਮਾਰਕੀਟ ਤੋਂ ਘਰ ਵਾਪਸ ਆਈ ਤਾਂ ਉਸਨੇ ਦੇਖਿਆ ਕਿ ਆਸ਼ੀਸ਼ ਬਾਲਕੋਨੀ 'ਚ ਖੜ੍ਹਾ ਜੀਆ ਨਾਲ ਉੱਚੀ-ਉੱਚੀ ਗੱਲਾਂ ਕਰ ਰਿਹਾ ਸੀ। ਰੀਮਾ ਨੇ ਆਸ਼ੀਸ਼ ਨੂੰ ਕਿਹਾ, ਇਸ ਤਰ੍ਹਾਂ ਉੱਚੀ-ਉੱਚੀ ਬੋਲਣ ਦੀ ਕੀ ਲੋੜ ਹੈ? ਜੀਆ ਦੇ ਘਰ ਜਾ ਕੇ ਹੀ ਗੱਲਾਂ ਕਰ ਲਵੋ। ਜੀਆ ਸਮਝ ਗਈ ਕਿ ਰੀਮਾ ਕੀ ਕਹਿਣਾ ਚਾਹ ਰਹੀ ਹੈ, ਇਸ ਲਈ ਉਹ ਉੱਥੋਂ ਚੁੱਪਚਾਪ ਚਲੀ ਗਈ। ਜਦੋਂ ਰੀਮਾ ਨੇ ਪਿੱਛੇ ਮੁੜ ਕੇ ਦੇਖਿਆ ਤਾਂ ਆਸ਼ੀਸ਼ ਬਾਲਕੋਨੀ ਤੋਂ ਉਸ ਨੂੰ ਬਾਏ-ਬਾਏ ਕਹਿ ਰਿਹਾ ਸੀ। ਜੀਆ ਘਰ ਆ ਕੇ ਬਹੁਤ ਉਦਾਸ ਹੋ ਗਈ ਸੀ। ਉਹ ਮਨ ਹੀ ਮਨ ਸੋਚ ਰਹੀ ਸੀ ਕਿ ਇਸ ਵਿੱਚ ਰੀਮਾ ਦਾ ਕੋਈ ਕਸੂਰ ਨਹੀਂ ਹੈ, ਆਖਰ ਆਸ਼ੀਸ਼ ਉਸ ਦਾ ਪਤੀ ਹੈ। ਪਰ ਉਹ ਕੀ ਕਰੇ, ਉਹ ਤਾਂ ਉਸ ਨਾਲ ਗੱਲ ਕਰ ਰਹੀ ਸੀ। ਜੇ ਉਹ ਆਸ਼ੀਸ਼ ਨਾਲ ਗੱਲ ਕਰਨਾ ਪਸੰਦ ਕਰਦੀ ਹੈ ਤਾਂ ਇਸ ਵਿੱਚ ਕੀ ਹਰਜ ਹੈ? ਕੀ ਕਿਸੇ ਦੇ ਪਤੀ ਨਾਲ ਗੱਲ ਕਰਨਾ ਗੁਨਾਹ ਹੈ? ਰੀਮਾ ਨੂੰ ਇੰਨੀ ਚਿੜ ਕਿਉਂ ਆਉਂਦੀ ਹੈ? ਇੱਕ ਦਿਨ ਜਦੋਂ ਆਸ਼ੀਸ਼ ਦਫ਼ਤਰ ਗਿਆ ਹੋਇਆ ਸੀ ਤਾਂ ਜੀਆ ਨੇ ਰੀਮਾ ਨੂੰ ਫੋਨ ਕੀਤਾ ਤੇ ਕਿਹਾ, ਰੀਮਾ, ਇਸ ਐਤਵਾਰ ਤੁਸੀਂ ਅਤੇ ਤੁਹਾਡਾ ਪਰਿਵਾਰ ਸਾਡੇ ਘਰ ਆਓ, ਅਸੀਂ ਇਕੱਠੇ ਡਿਨਰ ਕਰਾਂਗੇ। ਰੀਮਾ ਨੇ ਬਹਾਨਾ ਬਣਾ ਕੇ ਕਿਹਾ, ਦਰਅਸਲ ਉਸ ਦਿਨ ਅਸੀਂ ਫਿਲਮ ਦੇਖਣ ਦੀਆਂ ਟਿਕਟਾਂ ਲਈਆਂ ਹੋਈਆਂ ਹਨ, ਅਸੀਂ ਫਿਲਮ ਦੇਖਣ ਜਾਵਾਂਗੇ, ਇਸ ਲਈ ਅਸੀਂ ਨਹੀਂ ਆ ਸਕਾਂਗੇ। ਜੀਆ ਨੇ ਕਿਹਾ, ਠੀਕ ਹੈ, ਕੋਈ ਗੱਲ ਨਹੀਂ, ਕਿਸੇ ਹੋਰ ਦਿਨ ਸਹੀ, ਅਤੇ ਫੋਨ ਬੰਦ ਕਰ ਦਿੱਤਾ। ਐਤਵਾਰ ਸ਼ਾਮ ਨੂੰ ਜਦੋਂ ਜੀਆ ਆਪਣੇ ਬੇਟੇ ਨਾਲ ਤੈਰਾਕੀ ਲਈ ਗਈ ਤਾਂ ਆਸ਼ੀਸ਼ ਉੱਥੇ ਮਿਲ ਗਿਆ। ਜੀਆ ਨੇ ਪੁੱਛਿਆ, ਤੁਸੀਂ ਫਿਲਮ ਦੇਖਣ ਨਹੀਂ ਗਏ? ਆਸ਼ੀਸ਼ ਨੇ ਕਿਹਾ, ਕਿਹੜੀ ਫਿਲਮ? ਜੀਆ ਨੇ ਕਿਹਾ, ਰੀਮਾ ਨੇ ਕਿਹਾ ਸੀ ਕਿ ਤੁਸੀਂ ਲੋਕ ਅੱਜ ਫਿਲਮ ਦੇਖਣ ਜਾ ਰਹੇ ਹੋ। ਆਸ਼ੀਸ਼ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਰੀਮਾ ਨੇ ਅਜਿਹਾ ਕਿਉਂ ਕਿਹਾ, ਪਰ ਜੀਆ ਸਭ ਕੁਝ ਸਮਝ ਗਈ ਸੀ। ਆਸ਼ੀਸ਼ ਨੇ ਜਦੋਂ ਮੈਂ ਘਰ ਆ ਕੇ ਰੀਮਾ ਨੂੰ ਪੁੱਛਿਆ ਤਾਂ ਉਸਨੇ ਕਿਹਾ, ਹਾਂ, ਮੈਂ ਇਹ ਕਿਹਾ ਸੀ। ਜੇ ਮੈਂ ਉਸ ਨੂੰ ਪਸੰਦ ਨਹੀਂ ਕਰਦੀ ਤਾਂ ਮੈਂ ਉਸ ਨਾਲ ਦੋਸਤੀ ਕਿਉਂ ਕਰਾਂ? ਆਸ਼ੀਸ਼ ਨੇ ਮਨ ਵਿੱਚ ਸੋਚਿਆ ਕਿ ਜੀਆ ਲਈ ਇਹ ਕਿੰਨੀ ਬੇਇੱਜ਼ਤੀ ਵਾਲੀ ਗੱਲ ਹੈ, ਪਰ ਕੀ ਕੀਤਾ ਜਾ ਸਕਦਾ ਸੀ। ਹੁਣ ਹਰ ਰੋਜ਼ ਰੀਮਾ ਹੀ ਬੱਚਿਆਂ ਨੂੰ ਸਕੂਲ ਬੱਸ ਵਿੱਚ ਚੜ੍ਹਾਉਂਦੀ ਸੀ।
ਜੀਆ ਆਸ਼ੀਸ਼ ਨੂੰ ਮਿਲਣ ਲਈ ਤਰਸ ਰਹੀ ਸੀ। ਜਦੋਂ ਵੀ ਉਹ ਆਸ਼ੀਸ਼ ਨੂੰ ਹੇਠਾਂ ਮਿਲਦੀ ਸੀ ਤਾਂ ਰੀਮਾ ਦੀਆਂ ਟਿਕੀਆਂ ਹੋਈਆਂ ਅੱਖਾਂ ਕਾਰਨ ਉਹ ਉਸ ਨਾਲ ਗੱਲ ਨਹੀਂ ਕਰ ਪਾਉਂਦੀ ਸੀ। ਉਸਨੇ ਸੋਚਿਆ, ਆਖਿਰਕਾਰ ਰੀਮਾ ਆਸ਼ੀਸ਼ ਦੀ ਪਤਨੀ ਹੈ, ਇਸ ਲਈ ਉਸ ਦਾ ਆਸ਼ੀਸ਼ ਤੇ ਅਧਿਕਾਰ ਹੈ। ਰੀਮਾ ਨੂੰ ਜਦੋਂ ਵੀ ਮੌਕਾ ਮਿਲਦਾ, ਉਹ ਜੀਆ ਨੂੰ ਤਾਨਾ ਮਾਰ ਦਿੰਦੀ ਸੀ। ਇੱਕ ਵਾਰੀ ਕਿੱਟੀ ਪਾਰਟੀ ਵਿੱਚ ਸਾਰੀਆਂ ਔਰਤਾਂ ਨੇ ਕਿਹਾ ਕਿ ਉਹ ਆਪਣਾ ਸਾਰਾ ਸਮਾਂ ਬੱਚਿਆਂ ਦਾ ਧਿਆਨ ਰੱਖਣ ਵਿੱਚ ਲੰਘਾ ਦਿੰਦੀਆਂ ਹਨ, ਤਾਂ ਰੀਮਾ ਨੇ ਜੀਆ ਵੱਲ ਵੇਖ ਕੇ ਕਿਹਾ, ਬੱਚਿਆਂ ਦਾ ਹੀ ਨਹੀਂ, ਅੱਜ ਕੱਲ੍ਹ ਤਾਂ ਪਤੀ ਦਾ ਵੀ ਖਿਆਲ ਰੱਖਣਾ ਪੈਂਦਾ ਹੈ। ਇੱਥੇ ਕਈ ਸਰੂਪਨਖਾ ਹਨ ਜੋ ਦੂਜਿਆਂ ਦੀ ਭਗਤੀ ਭੰਗ ਕਰਨ ਆਉਂਦੀਆਂ ਹਨ। ਆਪਣੇ ਲਈ ਸਰੂਪਨਖਾ ਸ਼ਬਦ ਸੁਣ ਕੇ ਜੀਆ ਨੂੰ ਬਹੁਤ ਬੁਰਾ ਲੱਗਾ। ਉਸ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ, ਪਰ ਉਹ ਦਿਲੋਂ ਬੇਵਸ ਸੀ, ਇਸ ਲਈ ਉਸਨੇ ਬਦਲੇ ਵਿੱਚ ਕੁਝ ਨਹੀਂ ਕਿਹਾ। ਆਖਿਰਕਾਰ ਰੀਮਾ ਦਾ ਆਪਣੇ ਪਤੀ ਤੇ ਪੂਰਾ ਹੱਕ ਹੈ, ਇਸੇ ਲਈ ਉਹ ਬੋਲ ਰਹੀ ਹੈ। ਫਿਰ ਕੀ ਪਤਾ ਕਿ ਉਸਦੇ ਦਿਲ ਦੀ ਇਹ ਇੱਛਾ ਇੱਕ ਤਰਫਾ ਵੀ ਹੋ ਸਕਦੀ ਹੈ। ਪਤਾ ਨਹੀਂ ਆਸ਼ੀਸ਼ ਉਸ ਨੂੰ ਪਿਆਰ ਕਰਦਾ ਹੈ ਜਾਂ ਨਹੀਂ। ਫਿਰ ਜੀਆ ਮਨ ਵਿੱਚ ਸੋਚਣ ਲੱਗੀ, ਕਾਸ਼ ਮੈਨੂੰ ਆਸ਼ੀਸ਼ ਵਰਗਾ ਪਤੀ ਮਿਲ ਜਾਂਦਾ ਤਾਂ ਸ਼ਾਇਦ ਅਜਿਹਾ ਨਾ ਹੁੰਦਾ। ਮਨੀਸ਼ ਸਹੀ ਹੈ, ਪਰ ਉਹ ਇੰਨਾ ਪੜ੍ਹਿਆ ਲਿਖਿਆ ਅਤੇ ਕੈਰੀਅਰ ਪ੍ਰਤੀ ਜ਼ਿਆਦਾ ਗੰਭੀਰ ਨਹੀਂ ਹੈ ਅਤੇ ਨਾ ਹੀ ਕੋਈ ਸ਼ੌਂਕ ਜਾਂ ਇੱਛਾਵਾਂ ਹਨ। ਪਰ ਇਸ ਵਿੱਚ ਮਨੀਸ਼ ਦਾ ਵੀ ਕੋਈ ਕਸੂਰ ਨਹੀਂ ਹੈ। ਸਾਰੀਆਂ ਗੱਲਾਂ ਪਤਾ ਹੋਣ ਤੋਂ ਬਾਅਦ ਹੀ ਜੀਆ ਇਸ ਵਿਆਹ ਲਈ ਰਾਜੀ ਹੋਈ ਸੀ। ਮਨੀਸ਼ ਘਰ ਪ੍ਰਤੀ ਆਪਣੀ ਜ਼ਿੰਮੇਵਾਰੀ ਪੂਰੀ ਤਰ੍ਹਾਂ ਨਿਭਾ ਰਿਹਾ ਸੀ, ਪਰ ਇਹ ਸਿਰਫ ਉਸਦਾ ਦਿਲ ਸੀ ਜੋ ਪਤਾ ਨਹੀਂ ਕਿਉਂ ਆਸ਼ੀਸ਼ ਵੱਲ ਖਿੱਚਿਆ ਜਾ ਰਿਹਾ ਸੀ। ਹੁਣ ਜਿਮ ਹੀ ਇੱਕ ਥਾਂ ਸੀ ਜਿੱਥੇ ਦੋਵੇਂ ਮਿਲ ਸਕਦੇ ਸਨ। ਉਹ ਦੋਵੇਂ ਜਿਮ ਜਾਂਦੇ ਤੇ ਉੱਥੇ ਬੈਠ ਕੇ ਗੱਲਾਂ ਕਰਦੇ ਰਹਿੰਦੇ। ਕਿਹਾ ਜਾਂਦਾ ਹੈ ਕਿ ਪਿਆਰ ਅਤੇ ਵਾਸਨਾ ਨੂੰ ਛੁਪਾਇਆ ਨਹੀਂ ਜਾ ਸਕਦਾ। ਇਸ ਲਈ ਜਿਮ ਵਿੱਚ ਵਰਕਆਊਟ ਕਰਦੇ ਸਮੇਂ ਆਲੇ-ਦੁਆਲੇ ਦੇ ਲੋਕ ਉਹਨਾਂ ਨੂੰ ਗੱਲਾਂ ਕਰਦੇ ਸਮੇਂ ਚੋਰੀ-ਚੋਰੀ ਨਜ਼ਰਾਂ ਨਾਲ ਦੇਖਦੇ ਸਨ ਅਤੇ ਕਈ ਵਾਰ ਉਹਨਾਂ ਨੂੰ ਤਾਅਨੇ ਵੀ ਦਿੰਦੇ ਸਨ। ਹੁਣ ਜੀਆ ਨੂੰ ਮਹਿਸੂਸ ਹੋਣ ਲੱਗਾ ਕਿ ਪਾਣੀ ਸਿਰ ਤੋਂ ਉੱਪਰ ਜਾ ਰਿਹਾ ਹੈ। ਇਸ ਲਈ ਉਸਨੇ ਆਪਣੇ ਜਿਮ ਦਾ ਸਮਾਂ ਬਦਲ ਲਿਆ। ਜਦੋਂ ਕਈ ਦਿਨਾਂ ਤੱਕ ਜੀਆ ਜਿਮ ਵਿੱਚ ਨਜ਼ਰ ਨਾ ਆਈ ਤਾਂ ਆਸ਼ੀਸ਼ ਨੇ ਜੀਆ ਨੂੰ ਮਿਲਣ ਦਾ ਫੈਸਲਾ ਕੀਤਾ। ਇੱਕ ਦਿਨ ਉਹ ਆਪਣੇ ਦੋਸਤ ਮਨੀਸ਼ ਨੂੰ ਮਿਲਣ ਦੇ ਬਹਾਨੇ ਜੀਆ ਦੇ ਘਰ ਚਲਾ ਗਿਆ। ਜੀਆ ਘਰ ਵਿੱਚ ਇਕੱਲੀ ਸੀ। ਆਸ਼ੀਸ਼ ਨੇ ਜੀਆ ਅੱਗੇ ਆਪਣੀਆਂ ਭਾਵਨਾਵਾਂ ਦਾ ਪ੍ਰਗਟਾਵਾ ਕਰ ਦਿੱਤਾ। ਇਹ ਸੁਣ ਕੇ ਜੀਆ ਖੁਸ਼ ਹੋ ਗਈ। ਹੁਣ ਦੋਹਾਂ ਨੇ ਫੈਸਲਾ ਕੀਤਾ ਕਿ ਉਹ ਅਪਾਰਟਮੈਂਟ ਤੋਂ ਬਾਹਰ ਮਿਲਿਆ ਕਰਨਗੇ। ਰੀਮਾ ਨੇ ਅਪਾਰਟਮੈਂਟ ਦੀਆਂ ਸਾਰੀਆਂ ਔਰਤਾਂ ਨੂੰ ਇਹ ਦੱਸ ਰੱਖਿਆ ਸੀ ਕਿ ਕਿਸ ਤਰ੍ਹਾਂ ਜੀਆ ਉਸਦੇ ਪਤੀ ਨੂੰ ਵਰਗਲਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਇਸ ਲਈ ਸਾਰੀਆਂ ਔਰਤਾਂ ਨੇ ਜੀਆ ਤੋਂ ਦੂਰੀ ਬਣਾ ਰੱਖੀ ਸੀ।
ਇੱਕ ਦਿਨ ਆਸ਼ੀਸ਼ ਦਫ਼ਤਰ ਤੋਂ ਜਲਦੀ ਨਿਕਲ ਗਿਆ ਅਤੇ ਫਿਰ ਜੀਆ ਨੂੰ ਨੇੜੇ ਦੀ ਕਾਫੀ ਸ਼ਾਪ ਤੇ ਬੁਲਾ ਲਿਆ। ਜੀਆ ਵੀ ਫਟਾਫਟ ਕੱਪੜੇ ਪਾ ਕੇ ਉਸ ਨੂੰ ਮਿਲਣ ਲਈ ਆ ਗਈ। ਦੋਵੇਂ ਅੱਖਾਂ ਵਿੱਚ ਝਾਕਦੇ ਹੋਏ ਮੁਸਕਰਾ ਕੇ ਗੱਲਾਂ ਕਰ ਰਹੇ ਸਨ, ਪਰ ਉਦੋਂ ਹੀ ਜੀਆ ਦੀ ਨਜ਼ਰ ਰੀਮਾ ਦੀ ਸਹੇਲੀ ਉੱਤੇ ਪਈ। ਉਹ ਆਪਣੇ ਪਤੀ ਨਾਲ ਉੱਥੇ ਆਈ ਸੀ। ਦੋਹਾਂ ਨੂੰ ਇਕੱਠਾ ਦੇਖ ਕੇ ਉਸਨੇ ਕਿਹਾ, ਹੈਲੋ, ਤੁਸੀਂ ਦੋਵੇਂ ਇੱਥੇ? ਕੋਈ ਸਮੱਸਿਆ ਨਹੀਂ, ਇੰਜੋਏ ਕਰੋ। ਉਸਨੇ ਇੰਜੋਏ ਸ਼ਬਦ ਤੇ ਜੋ ਦਬਾਅ ਪਾਇਆ ਸੀ, ਜੀਆ ਨੇ ਸਮਝਿਆ ਕਿ ਉਸ ਨੂੰ ਤਾਨਾ ਮਾਰਿਆ ਗਿਆ ਸੀ। ਆਸ਼ੀਸ਼ ਅਤੇ ਜੀਆ ਵੀ ਜਲਦੀ ਹੀ ਆਪਣੇ ਘਰ ਲਈ ਰਵਾਨਾ ਹੋ ਗਏ। ਅਗਲੇ ਦਿਨ ਜੀਆ ਨੇ ਬੱਚੇ ਨੂੰ ਸਕੂਲ ਬੱਸ ਵਿੱਚ ਚੜ੍ਹਾਉਣ ਲਈ ਬੱਸ ਸਟਾਪ ਆਪ ਨਾ ਜਾ ਕੇ ਮਨੀਸ਼ ਨੂੰ ਭੇਜ ਦਿੱਤਾ। ਉਹ ਜਾਣਦੀ ਸੀ ਕਿ ਰੀਮਾ ਅੱਜ ਉਸ ਨੂੰ ਛੱਡਣ ਵਾਲੀ ਨਹੀਂ ਸੀ। ਜਦੋਂ ਮਨੀਸ਼ ਘਰ ਆਇਆ ਤਾਂ ਉਹ ਥੋੜ੍ਹਾ ਪਰੇਸ਼ਾਨ ਨਜ਼ਰ ਆਇਆ। ਜੀਆ ਨੇ ਪੁੱਛਿਆ, ਕੀ ਹੋਇਆ? ਰੀਮਾ ਤੇਰੇ ਬਾਰੇ ਸ਼ਿਕਾਇਤ ਕਰ ਰਹੀ ਸੀ। ਉਸਨੇ ਸਾਰਿਆਂ ਦੇ ਸਾਹਮਣੇ ਮੇਰੇ ਨਾਲ ਬਹੁਤ ਬੁਰੀ ਤਰ੍ਹਾਂ ਦੁਰਵਿਵਹਾਰ ਕੀਤਾ। ਜੀਆ ਨੂੰ ਲੱਗਿਆ ਜਿਵੇਂ ਉਸ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਹੋਵੇ। ਉਹ ਨਹਾਉਣ ਦਾ ਬਹਾਨਾ ਕਰਕੇ ਜਲਦੀ ਨਾਲ ਬਾਥਰੂਮ ਵਿੱਚ ਚਲੀ ਗਈ। ਵਿਚਾਰੀ ਕੀ ਕਰ ਸਕਦੀ ਸੀ? ਇੱਕ ਪਾਸੇ ਪਤੀ ਅਤੇ ਦੂਜੇ ਪਾਸੇ ਪਿਆਰ। ਬਾਥਰੂਮ ਵਿੱਚ ਖੜ੍ਹੀ ਹੰਝੂ ਵਹਾਉਂਦੀ ਰਹੀ। ਮਨੀਸ਼ ਉਸ ਦਿਨ ਦਫ਼ਤਰ ਨਹੀਂ ਗਿਆ ਸੀ। ਉਸਨੇ ਜੀਆ ਨੂੰ ਕਿਹਾ, ਜੀਆ, ਆਪਾਂ ਘਰ ਬਦਲ ਦਈਏ। ਅਗਲੇ ਮਹੀਨੇ ਹੀ ਉਹ ਆਪਣੇ ਇੱਕ ਨਵੇਂ ਅਪਾਰਟਮੈਂਟ ਵਿੱਚ ਸ਼ਿਫਟ ਹੋ ਗਈ। ਇੰਨਾ ਹੀ ਨਹੀਂ, ਮਨੀਸ਼ ਨੇ ਆਪਣੀ ਟਰਾਂਸਫਰ ਕਿਸੇ ਹੋਰ ਦਫ਼ਤਰ ਵਿੱਚ ਕਰਨ ਲਈ ਵੀ ਆਪਣੇ ਅਫਸਰ ਨੂੰ ਬੇਨਤੀ ਕਰ ਦਿੱਤੀ ਸੀ। ਉਸ ਦੀ ਬਦਲੀ ਕਿਸੇ ਹੋਰ ਸ਼ਹਿਰ ਹੋ ਗਈ ਸੀ। ਪਰ ਜੀਆ ਦੇ ਮਨ ਵਿੱਚ ਆਸ਼ੀਸ਼ ਦੀ ਯਾਦ ਸਦਾ ਲਈ ਰਹਿ ਗਈ ਸੀ। ਉਹ ਭੁੱਲਣ ਦੀ ਕੋਸ਼ਿਸ਼ ਕਰਦੀ ਹੈ, ਪਰ ਭੁੱਲ ਨਹੀਂ ਸਕਦੀ ਸੀ। ਉਹ ਆਪਣੇ ਦਿਲ ਦੇ ਹੱਥੋਂ ਬੇਵਸ ਸੀ। ਉਸਨੇ ਕਦੇ ਸੋਚਿਆ ਨਹੀਂ ਸੀ ਕਿ ਉਸ ਦੀ ਜ਼ਿੰਦਗੀ ਵਿੱਚ ਕਿਸੇ ਦਾ ਪਿਆਰ ਚੁੱਪਚਾਪ ਆ ਜਾਵੇਗਾ ਅਤੇ ਉਸ ਦੇ ਦਿਲ ਤੇ ਰਾਜ ਕਰੇਗਾ। ਪਰੰਤੂ ਉਸ ਨੂੰ ਪਤੀ ਅਤੇ ਬੱਚੇ ਦਾ ਭਵਿੱਖ ਪਤਾ ਸੀ। ਇਸ ਲਈ ਉਸਨੇ ਆਪਣੇ ਇਸ ਪਿਆਰ ਨੂੰ ਦਿਲ ਵਿੱਚ ਲੁਕੋ ਕੇ ਰੱਖ ਲਿਆ ਸੀ। ਸਾਲ ਬੀਤ ਗਏ, ਪਰ ਆਸ਼ੀਸ਼ ਨਾਲ ਬਿਤਾਏ ਕੁਝ ਪਲ ਉਸਦੇ ਮਨ ਨੂੰ ਤਰੋਤਾਜ਼ਾ ਕਰ ਦਿੰਦੇ ਸਨ। ਉਹ ਮੁਸਕਰਾਉਂਦੀ ਤੇ ਮਨ ਵਿੱਚ ਕਹਿੰਦੀ ਰਹਿੰਦੀ ਸੀ, ਸੱਚੀ ਦਿਲ ਤੇ ਕਿਸੇ ਦਾ ਕੋਈ ਜ਼ੋਰ ਨਹੀਂ ਚੱਲਦਾ। ਤੁਸੀਂ ਸੁਣੀ ਕਹਾਣੀ ਦਿਲ ਤੇ ਜ਼ੋਰ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਕਹਾਣੀ ਕਿਹੋ ਜਿਹੀ ਲੱਗੀ। ਜੇਕਰ ਕਹਾਣੀ ਤੁਹਾਨੂੰ ਵਧੀਆ ਲੱਗੀ, ਕਹਾਣੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ।